ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਦੁਬਾਰਾ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਰਾਤ ਜੋ ਕਬਾੜ ਦੇ ਇੱਕ ਸਟੋਰ, ਇੱਕ ਗੋਦਾਮ ਨੂੰ ਅੱਗ ਲੱਗ ਗਈ ਸੀ, ਉਸ ਸਟੋਰ ਦੀਆਂ ਇਹ ਤਸਵੀਰਾਂ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਆ ਉਹ ਖਤਰਨਾਕ ਸਿਚੁਏਸ਼ਨ ਨੂੰ ਹੈਂਡਲ ਤਾਂ ਕਰ ਲਿਆ ਸੀ, ਕੰਟਰੋਲ ਕਰ ਲਿਆ ਸੀ, ਪਰ ਤੁਹਾਨੂੰ ਦੱਸ ਦਈਏ ਕਿ ਪੂਰੀ ਰਾਤ ਜਿਹੜਾ ਆ ਉਹ ਇੱਥੇ ਫਾਇਰ ਬ੍ਰਿਗੇਡ ਇਸ ਅੱਗ ਦੇ ਨਾਲ ਜੂਝਦੀ ਰਹੀ। ਅੱਗ ਜਿਹੜੀ ਏ ਉਹ ਕੰਟਰੋਲ ਵਾਲੀ ਸਥਿਤੀ ਦੇ ਵਿੱਚ ਤਾਂ ਜ਼ਰੂਰ ਆ ਗਈ ਸੀ, ਪਰ ਜਦੋਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਥੋੜ੍ਹੀਆਂ ਸ਼ਾਂਤ ਹੁੰਦੀਆਂ ਤਾਂ ਉਸੇ ਵੇਲੇ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਕੋਲਾ ਜਿਹੜਾ ਆ ਉਹ ਮੱਗ ਪੈਂਦਾ ਤੇ ਫੇਰ ਤੋਂ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ। ਤੁਹਾਨੂੰ ਦੱਸ ਦਈਏ ਕਿ ਕਬਾੜ ਦੇ ਵਿੱਚ ਇੰਨਾ ਕੁ ਜ਼ਿਆਦਾ ਜਿਹੜਾ ਸਮਾਨ ਕਿਹਾ ਜਾ ਰਿਹਾ ਕਿ ਦੱਬਿਆ ਹੋਇਆ ਸੀ, ਰੱਖਿਆ ਹੋਇਆ ਸੀ, ਜਿਹਨੂੰ ਕਿ ਅੱਗ ਭੁੱਬਲ ਬਣ ਗਈ ਤੇ ਜਿਹੜੀ ਕਿ ਬੁੱਝਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਜਦੋਂ ਸਾਡੇ ਪੱਤਰਕਾਰ ਸਵੇਰੇ ਫੇਰ 5 ਵਜੇ ਜਾ ਕੇ ਫਾਇਰ ਬ੍ਰਿਗੇਡ ਦੀ ਟੀਮ ਦੇ ਨਾਲ ਗੱਲਬਾਤ ਕਰਦੀ ਹੈ ਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਦੱਸਿਆ ਕਿ ਸਥਿਤੀ ਤਾਂ ਕੰਟਰੋਲ ਦੇ ਵਿੱਚ ਆ, ਆਸੇ-ਪਾਸੇ ਦੀਆਂ ਇਮਾਰਤਾਂ ਸੁਰੱਖਿਅਤ ਨੇ, ਪਰ ਕਿਤੇ ਨਾ ਕਿਤੇ ਸਟੋਰ ਦੇ ਵਿੱਚ ਜਿਹੜਾ ਆ ਕਾਫੀ ਜ਼ਿਆਦਾ ਸਮਾਨ ਦਾ ਦਬਦਬਾ ਸੀ, ਜਿਹਦੇ ਕਰਕੇ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ। ਰਾਤੀ 9, 9:30 ਵਜੇ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਇੱਥੇ ਅੱਗ ਬੁਝਾ ਰਹੀਆਂ ਨੇ, ਪਰ ਸਵੇਰ ਦੇ 5 ਵਜੇ ਤੱਕ ਜਿਹੜਾ ਆ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਸਵੇਰੇ 5, 5:15 ਵਜੇ ਜਾ ਕੇ ਜਦੋਂ ਪੱਤਰਕਾਰ ਨੇ ਫਾਇਰ ਬ੍ਰਿਗੇਡ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਅੱਗ ਨੂੰ ਜਿੰਨੀ ਜ਼ਿਆਦਾ ਬੁਝਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਅੱਗ ਓਨੀ ਜ਼ਿਆਦਾ ਕਿਤੇ ਨਾ ਕਿਤੇ ਜਿਹੜਾ ਆ ਉਹ ਮੱਚਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਰਾਤ ਤੋਂ ਲੈ ਕੇ ਸਵੇਰ 5 ਵਜੇ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ, 30 ਤੋਂ ਪਲੱਸ ਗੱਡੀਆਂ ਜਿਹੜੀਆਂ ਨੇ ਉਹ ਪਾਣੀ ਦੀਆਂ ਲੱਗ ਚੁੱਕੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਅੱਗ ਮੱਚਦੀ ਜਾ ਰਹੀ ਹੈ। ਤੇ ਜਦੋਂ ਪੱਤਰਕਾਰ ਨੇ ਇਹ ਗੱਲ ਪੁੱਛੀ ਵੀ ਇਸ ਅੱਗ ਨੂੰ ਕਿਵੇਂ ਬੁਝਾਇਆ ਜਾ ਸਕਦਾ, ਤਾਂ ਉਹਨਾਂ ਨੇ ਕਿਹਾ ਵੀ ਇਸ ਅੱਗ ਨੂੰ ਬੁਝਾਉਣ ਦਾ ਇੱਕ ਹੀ ਤਰੀਕਾ ਹੈ ਕਿ ਸਮਾਨ ਨੂੰ ਹੌਲੀ-ਹੌਲੀ ਅੰਦਰੋਂ ਕੱਢਿਆ ਜਾਵੇ ਜਾਂ ਉਹਨੂੰ ਜੇਸੀਬੀ ਮਸ਼ੀਨਾਂ ਦੇ ਨਾਲ ਫੋਲਿਆ ਜਾਵੇ, ਤਾਂ ਫੇਰ ਪਾਣੀ ਦੇ ਪ੍ਰੈਸ਼ਰਾਂ ਦੇ ਨਾਲ ਜਿਹੜੀ ਇਹ ਅੱਗ ਬੁਝ ਸਕਦੀ ਏ। ਫਿਲਹਾਲ ਜਿਹੜਾ ਆ ਸਮਾਨ ਉਹ ਕਾਫੀ ਜ਼ਿਆਦਾ ਦੱਬ-ਦੱਬ ਕੇ ਸਟੋਰ ਨੂੰ ਭਰਿਆ ਹੋਇਆ ਸੀ, ਜਿਹਦੇ ਕਰਕੇ ਅੱਗ ਥੱਲੇ ਜਾ ਚੁੱਕੀ ਹੈ। ਤੇ ਜਦੋਂ ਹੀ ਅਸੀਂ ਪਾਣੀ ਦੀ ਗੱਡੀ ਇੱਕ ਸੁੱਟ ਕੇ ਦੂਸਰੀ ਗੱਡੀ ਦੀ ਤਿਆਰੀ ਕਰਨ ਲੱਗਦੇ ਹਾਂ, ਉਦੋਂ ਤੱਕ ਜਿਹੜਾ ਆ ਉਹ ਪਾਣੀ ਜਿਹੜਾ ਆ ਉਹ ਫੇਰ ਅੱਗ ਜਿਹੜੀ ਉਹ ਉੱਥੋਂ ਮਚਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਸਥਿਤੀ ਤਾਂ ਕੰਟਰੋਲ ਦੇ ਵਿੱਚ ਆ, ਪਰ ਅੱਗ ਨੂੰ ਜਿਹੜਾ ਅੰਦਰਲੀ ਅੱਗ ਆ ਉਸ ਨੂੰ ਜਿਹੜਾ ਆ ਉਹ ਕੰਟਰੋਲ ਕਰਨਾ ਸ਼ਾਇਦ ਮੁਸ਼ਕਲ ਹੋ ਰਿਹਾ ਆ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਆਓ ਗੱਲਬਾਤ ਵੀ ਕਰ ਲੈਂਦੇ ਆ ਜਿਹੜੀ ਕਿ ਔਨ ਕੈਮਰਾ ਸਾਡੇ ਨਾਲ ਕੀਤੀ ਫਾਇਰ ਬ੍ਰਿਗੇਡ ਅਫਸਰ ਨੇ। ਆਓ ਕਰਦੇ ਆ ਗੱਲਬਾਤ, ਕੀ ਕਹਿੰਦੇ ਨੇ।
ਨੀਰਜ ਜੀ, ਕਿੰਨੇ ਵੱਜ ਗਏ ਆ ਸਵੇਰ ਦੇ ਤੇ ਕਦੋਂ ਦੇ ਲੱਗੇ ਦੇ ਤੁਸੀਂ?
ਸਰ, ਅਸੀਂ ਕੋਈ 9:30 ਵਜੇ ਆਈ ਕਾਲ, 9:30, 9:45 ਵਜੇ ਦੇ ਲਾਗੇ ਕਾਲ ਆਈ ਹੈ ਤੇ ਉਦੋਂ ਦੇ ਅਸੀਂ ਲੱਗੇ ਤੇ ਜੀ ਹੁਣ 5:15, 5:30 ਹੋ ਚੱਲੇ ਆ।
ਹਾਂਜੀ ਹਾਂਜੀ ਸਰ, 9:30।
30 ਪਲੱਸ ਗੱਡੀਆਂ ਜਿਹੜੀਆਂ ਵਾ ਇੱਥੇ ਪਾਣੀ ਦੀਆਂ ਅਸੀਂ ਪਾ ਚੁੱਕੇ ਆ, ਲੇਕਿਨ ਮਾਲ ਹੀ ਅੰਦਰ ਇੰਨਾ ਜ਼ਿਆਦਾ ਲਗਾਇਆ ਦਾ ਵਾ ਵੀ ਉਹ ਮਤਲਬ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ। ਬਾਰ ਬਾਰ ਅਸੀਂ ਪਾਣੀ ਪਾ ਰਹੇ ਹਾਂ, ਉਹ ਫੇਰ ਧੂੰਆਂ ਹੋ ਜਾਂਦਾ, ਕਬਾੜ ਆ ਜ਼ਿਆਦਾ। ਤੇ ਇਹ ਵਾ ਵੀ ਨਾਲ ਦੀਆਂ ਜਿਹੜੀਆਂ ਬਿਲਡਿੰਗਾਂ ਉਹ ਸੇਫ ਕਰ ਲਈਆਂ, ਹੁਣ ਉਸੇ ਜਗ੍ਹਾ 'ਤੇ ਅੱਗ ਆ ਤੇ ਮਾਲਕਾਂ ਵੱਲੋਂ ਨੂੰ ਕਿਹਾ ਵੀ JCB ਮੰਗਾ ਕੇ ਇਹਨੂੰ ਮਾਲ ਨੂੰ ਬਾਹਰ ਕੱਢਿਆ ਜਾਵੇ।
ਕਿੱਦਾਂ ਹਟੇਗਾ ਇਹ ਜਿਹੜਾ ਧੂੰਆਂ ਨਹੀਂ ਵੜਦਾ ਪਿਆ?
ਧੂੰਆਂ ਸਰ ਇਹਨੂੰ ਮਾਲ ਚੁਕਾਉਣਾ ਪਏਗਾ ਇੱਥੋਂ, ਜਿੰਨਾ ਚਿਰ ਮਾਲ ਨਹੀਂ ਚੁੱਕਿਆ ਜਾਂਦਾ ਉਨਾ ਚਿਰ ਇਹਦਾ ਹੱਲ ਨਹੀਂ ਕੋਈ, ਕਿਉਂਕਿ ਘੱਟੋ ਘੱਟ 15-15 20-20 ਫੁੱਟ ਜਿਹੜਾ ਮਾਲ ਦਬਾ ਕੇ ਲਗਾਇਆ ਜਾਂਦਾ।
ਵਾਟਰ ਸਪਲਾਈ ਵੀ ਚਾਲੂ ਰੱਖੀ ਰਾਤੀ ਸਾਰੀ?
ਸਾਰੀ ਰਾਤ ਪੰਪ ਚੱਲਦਾ ਰਿਹਾ ਜੀ ਵਾਟਰ ਸਪਲਾਈ ਦਾ ਵੀ, ਤੇ ਸਾਡੀਆਂ ਗੱਡੀਆਂ ਵੀ ਰਨ ਆਊਟ ਚੱਲ ਰਹੀਆਂ ਵਾ, ਰੂਟੀਨ 'ਚ ਆ ਰਹੀਆਂ ਭਰ ਭਰ ਕੇ ਦੁਬਾਰਾ, ਤੇ 30 ਪਲੱਸ ਗੱਡੀਆਂ ਜਿਹੜੀਆਂ ਲੱਗ ਚੁੱਕੀਆਂ।
ਕਿੰਨੇ ਮੁਲਾਜ਼ਮ ਟੋਟਲ ਲੱਗੇ ਦੇ ਸੀ ਤੁਹਾਡੇ?
ਮੁਲਾਜ਼ਮ ਸਰ ਇਸ ਵੇਲੇ ਤੇ 16-17 ਮੁਲਾਜ਼ਮ ਜਿਹੜੇ ਆ ਸਾਡੇ ਲੱਗੇ ਦੇ ਆ, ਕੋਈ ਉੱਥੇ ਗੱਡੀ ਭਰਾ ਰਿਹਾ, ਕੋਈ ਇੱਥੇ ਲੱਗੇ ਦੇ 10 ਇੱਥੇ ਲੱਗੇ ਦੇ ਆ, ਕੋਈ ਗੱਡੀਆਂ ਲੈ ਕੇ ਆ ਰਹੇ ਡਰਾਈਵਰ, ਇਸੇ ਹੀ ਚੱਲ ਰਿਹਾ।
ਧੂੰਏ ਨਾਲ ਵੀ ਪਰੇਸ਼ਾਨੀ ਆਈ ਮੁਲਾਜ਼ਮਾਂ ਨੂੰ?
ਹਾਂ, ਧੂਏ ਨਾਲ ਜੀ ਕਾਫੀ ਕਾਫੀ ਜ਼ਿਆਦਾ। ਸਾਡਾ ਹਾਲ ਤੁਸੀਂ ਦੇਖ ਹੀ ਰਹੇ ਹੋ ਕੀ ਬਣਿਆ ਦਾ, ਤੇ ਲੱਗੇ ਆ ਮੁੰਡੇ ਕੰਮ ਕਰਨ ਦੇ।
30 ਤੋਂ ਵੱਧ ਗੱਡੀਆਂ ਲੱਗ ਚੁੱਕੀਆਂ।
ਹਾਂਜੀ ਹਾਂਜੀ।